सबको जय मसीह की। आइए हम pastorGulshan Deol ji ਦੀ ਇਸ ਵੀਡੀਓ ਨੂੰ ਦੇਖੀਏ ਤੇ ਵਿੱਚੋਂ ਆਪਾਂ ਵਚਨ ਸਿੱਖੀਏ।
ਪੜ੍ਹਦੇ ਆ ਗਲਾਤੀਆਂ ਦੀ ਕਿਤਾਬ, ਉਹਦਾ 5 ਨੰਬਰ ਅਧਿਆਇ ਤੇ ਉਹਦੀ 1 ਨੰਬਰ ਪੰਕਤੀ ਦੇ ਵਿੱਚ
ਹਾਲੇਲੂਇਆ। धन्यवाद पिता परमेश्वर, आज के दिन के लिए, सुबह के लिए, इस वचन के लिए पिता
ਵਚਨ ਦੇ ਵਿੱਚ ਲਿਖਿਆ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਝੁਕੋ।
प्रभु, हम इसको सुन के छोड़ने वाले नहीं बल्कि इस पे चलने वाले बन जाए खुदावंदा।
ਹਾਲੇਲੂਇਆ।
जितने भी जन देख रहे पिता परमेश्वर, सब पर दया करना, रहम करना खुदावंदा,
ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ।
और अपने कलाम में बढ़ाना, प्रार्थना में मजबूत करना खुदावंदा परमेश्वर।
ਪ੍ਰਭੂ ਯੀਸੂ ਮਸੀਹ ਜੀ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਆ।
तेरी दासी के जरिए हम तेरे नज़दीक आने पाए तेरे वचन के द्वारा खुदावंदा परमेश्वर, और अपनी दासी ਨੂੰ और भी ब्लेस करना खुदावंदा।
ਬਹੁਤ ਸਾਰੇ ਲੋਕ ਆ ਜਿਹੜੇ ਇੱਕ ਵਾਰੀ ਆਜ਼ਾਦ ਹੋ ਜਾਂਦੇ ਆ ਪਰ ਫਿਰ ਤੋਂ ਗੁਲਾਮ ਬਣ ਜਾਂਦੇ ਆ, ਜਿੱਦਾਂ ਗੁਲਾਮੀ ਦਾ ਉਹਨਾਂ ਨੂੰ ਚਸਕਾ ਪੈ ਗਿਆ ਹੋਵੇ, ਗੁਲਾਮ ਹੋਣ ਦੀ ਉਹਨਾਂ ਨੂੰ ਆਦਤ ਬਣ ਗਈ ਹੋਵੇ, ਜਾਂ ਇਦਾਂ ਕਹਿ ਲਓ ਕਿ ਗੁਲਾਮੀ ਹੀ ਉਹਨਾਂ ਨੂੰ ਚੰਗੀ ਲੱਗਣ ਲੱਗ ਗਈ ਹੋਵੇ।
यस आमीन।
ਬਹੁਤ ਸਾਰੇ ਲੋਕ ਪਰਮੇਸ਼ਵਰ ਦੇ ਵਿੱਚ ਆਉਂਦੇ ਆ, ਪਾਪਾਂ ਤੋਂ ਤੌਬਾ ਕਰਦੇ ਆ, ਗੁਨਾਹਾਂ ਤੋਂ ਨਜਾਤ ਪਾਉਂਦੇ ਆ, ਉਹ ਮਨ ਵੀ ਤਿਆਰ ਕਰਦੇ ਆ ਕਿ ਉਹ ਆਪਣੀ ਪੁਰਾਣੀ ਇਨਸਾਨੀਅਤ ਚੋਂ ਬਾਹਰ ਨਿਕਲਣ, ਉਹਦੇ ਵਿੱਚ ਵਾਪਸ ਨਾ ਜਾਣ।
यस आमीन। हालेलुया। यस आमीन। हालेलुया।
ਪਰ ਜਿੱਦਾਂ ਜਿੱਦਾਂ ਉਹ ਧਾਰਮਿਕਤਾ ਵਿੱਚ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਪੁਰਾਣੀ ਇਨਸਾਨੀਅਤ ਜਿਹੜੀ ਆ ਉਹ ਚੇਤੇ ਆਉਣ ਲੱਗ ਜਾਂਦੀ ਆ।
यस आमीन। यस पिता परमेश्वर।
ਉਹਨਾਂ ਨੂੰ ਬੁਰਾਈ ਵਿੱਚ ਰਹਿ ਕੇ ਜਿਹੜੇ ਉਹਨਾਂ ਨੇ ਕੰਮ ਕੀਤੇ ਆ ਉਹ ਯਾਦ ਆਉਂਦੇ ਤੇ ਉਹਨਾਂ ਦਾ ਦਿਲ ਕਰਦਾ ਵਾਪਸ ਉਹਨਾਂ ਚੀਜ਼ਾਂ ਦੇ ਵਿੱਚ ਮੁੜਨ ਦਾ। ਤੇ ਬਹੁਤ ਸਾਰੇ ਲੋਕ ਵਾਪਸ ਉਹਨਾਂ ਚੀਜ਼ਾਂ ਦੇ ਵਿੱਚ ਮੁੜ ਜਾਂਦੇ ਆ, ਵਾਪਸ ਜਾਦੂ ਟੋਣੇ ਦੇ ਵਿੱਚ ਚਲੇ ਜਾਂਦੇ ਆ।
ਹਾਲੇਲੂਇਆ।
ਉੱਥੇ ਹੀ ਆਜ਼ਾਦੀ ਹੈ।
ਯਸ ਪਿਤਾ ਪਰਮੇਸ਼ਵਰ।
ਹਾਲੇਲੂਇਆ। ਪ੍ਰਭੂ ਕੌਣ ਆ? ਆਤਮਾ, ਨਿਰਾਕਾਰ, ਜਿਹਦਾ ਕੋਈ ਉਹਨੂੰ ਕਿਸੇ ਆਕਾਰ ਵਿੱਚ ਨਹੀਂ ਢਾਲਿਆ ਜਾ ਸਕਦਾ, ਉਹਨੂੰ ਕਿਸੇ ਸਮੇਂ ਦੇ ਬੰਧਨ ਵਿੱਚ ਆਉਣ ਦੀ ਜ਼ਰੂਰਤ ਨਹੀਂ ਆ, ਉਹ ਮਨੁੱਖਾਂ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਵਿੱਚ ਨਹੀਂ ਆ।
ਯਸ ਆਮੀਨ। ਹਾਲੇਲੂਇਆ। ਯਸ ਪਿਤਾ ਪਰਮੇਸ਼ਵਰ।
ਪਰ ਉਹਨੇ ਆਪਣੇ ਸਾਮਰਥ ਦੇ ਨਾਲ, ਆਪਣੇ ਹੱਥ ਦੇ ਨਾਲ ਮਨੁੱਖ ਨੂੰ ਬਣਾਇਆ ਤੇ ਮਨੁੱਖ ਦੇ ਲਈ ਕਾਇਨਾਤ ਉਹਨੇ ਜਿਹੜੀ ਆ ਉਹ ਬਣਾਈ ਆ।
ਹਾਲੇਲੂਇਆ।
ਹੁਣ ਉਹ ਪ੍ਰਭੂ ਤਾਂ ਆਤਮਾ ਹੈ, ਔਰ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਹੀ ਆਜ਼ਾਦੀ ਹੈ। ਆਜ਼ਾਦੀ ਕਿੱਥੇ ਹੋ ਸਕਦੀ ਹੈ? ਜਿੱਥੇ ਪਰਮੇਸ਼ਵਰ ਦਾ ਆਤਮਾ ਆ। ਅਗਰ ਕੋਈ ਵਾਪਸ ਫਿਰ ਤੋਂ ਪਾਪ ਦੇ ਵਿੱਚ ਚਲਿਆ ਜਾਂਦਾ, ਇਹਦਾ ਮਤਲਬ ਅਜੇ ਪਰਮੇਸ਼ਵਰ ਦਾ ਆਤਮਾ ਉਹਦੇ ਜੀਵਨ ਦੇ ਵਿੱਚ ਕੰਮ ਨਹੀਂ ਕਰ ਰਿਹਾ ਸੀ, ਅਜੇ ਪਰਮੇਸ਼ਵਰ ਦਾ ਆਤਮਾ ਉਹਦੇ ਕੋਲ ਨਹੀਂ ਸੀ, ਪਵਿੱਤਰ ਆਤਮਾ ਦਾ ਵਰਦਾਨ ਅਜੇ ਉਹਦੇ ਉੱਤੇ ਨਹੀਂ ਸੀ।
ਯੈਸ ਆਮੀਨ। ਹਾਲੇਲੂਇਆ।
ਕਿਉਂਕਿ ਜੇਕਰ ਪਵਿੱਤਰ ਆਤਮਾ ਦਾ ਵਰਦਾਨ ਤੁਹਾਡੇ ਉੱਤੇ ਆ, ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ, ਤਾਂ ਫਿਰ ਤੁਸੀਂ ਗੁਲਾਮੀ ਦੇ ਵਿੱਚ ਨਹੀਂ ਜਾਓਗੇ, ਕਿਉਂਕਿ ਲਿਖਿਆ ਆ, ਕਹਿੰਦਾ ਜਿੱਥੇ ਪ੍ਰਭੂ ਦਾ ਆਤਮਾ ਆ, ਉੱਥੇ ਹੀ ਆਜ਼ਾਦੀ ਹੈ। ਹਾਲੇਲੂਇਆ। ਅਗਰ ਤੁਹਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ, ਤਾਂ ਫਿਰ ਕੋਈ ਜਿੱਦਾਂ ਦੀਆਂ ਮਰਜ਼ੀ ਗੱਲਾਂ ਕਰੇ, ਉਹ ਆਪਣੀਆਂ ਗੱਲਾਂ ਦੇ ਜਾਲ 'ਚ ਤੁਹਾਨੂੰ ਫਸਾ ਨਹੀਂ ਸਕਦਾ, ਕਿਉਂਕਿ ਪਰਮੇਸ਼ਵਰ ਦਾ ਆਤਮਾ ਕੀ ਦਿੰਦਾ ਆ? ਆਜ਼ਾਦੀ ਦਿੰਦਾ ਆ। ਫਿਰ ਕੋਈ ਜਣਾ ਤੁਹਾਡੇ ਸਾਹਮਣੇ ਬਹਿ ਕੇ ਜੰਤਰ ਮੰਤਰ, ਟਾਣੂ ਟੂਣੇ ਜੋ ਵੀ ਆ ਉਹ ਕਰੀ ਜਾਵੇ, ਤੁਹਾਨੂੰ ਉਹ ਆਪਣੇ ਚੁੰਗਲ 'ਚ ਨਹੀਂ ਫਸਾ ਸਕਦਾ, ਉਹ ਜਾਦੂ ਟੋਣੇ ਦੀ ਸ਼ਕਤੀ ਵਿੱਚ ਤੁਹਾਨੂੰ ਨਹੀਂ ਫਸਾ ਸਕਦਾ। ਕਿਉਂ? ਕਿਉਂਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ। ਜਿੱਥੇ ਕਿਤੇ ਪਰਮੇਸ਼ਵਰ ਦਾ ਆਤਮਾ ਆ, ਉਹ ਕੀ ਦਿੰਦਾ ਆ? ਆਜ਼ਾਦੀ ਦਿੰਦਾ ਆ। ਫਿਰ ਕੋਈ ਸਮੱਸਿਆ ਤੁਹਾਡੇ ਉੱਤੇ ਹਾਵੀ ਨਹੀਂ ਹੋ ਸਕਦੀ, ਕੋਈ ਸਮੱਸਿਆ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ, ਕੋਈ ਬੁਰੀ ਆਦਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ, ਤੁਸੀਂ ਹਨੇਰੇ ਦੇ ਗੁਲਾਮ ਨਹੀਂ ਹੋ ਸਕਦੇ, ਕਿਉਂਕਿ ਪਰਮੇਸ਼ਵਰ ਦਾ ਆਤਮਾ ਤੁਹਾਡੇ ਅੰਦਰ ਆ ਔਰ ਪਰਮੇਸ਼ਵਰ ਦਾ ਆਤਮਾ ਆਜ਼ਾਦੀ ਦਿੰਦਾ ਆ। ਹਾਲੇਲੂਇਆ। ਫਿਰ ਤੁਸੀਂ ਆਜ਼ਾਦ ਆ। ਪਰ ਅਗਰ ਅੱਜ ਵੀ ਤੁਹਾਨੂੰ ਨੇਕ ਕੰਮ ਕਰਨ ਤੋਂ ਡਰ ਲੱਗਦਾ ਆ, ਅਗਰ ਅੱਜ ਵੀ ਤੁਹਾਨੂੰ ਪ੍ਰਾਰਥਨਾ ਕਰਨ ਤੋਂ ਡਰ ਲੱਗਦਾ ਆ, ਸ਼ਰੇਆਮ ਤੁਹਾਨੂੰ ਮਸੀਹ ਦਾ ਇਕਰਾਰ ਕਰਨ ਤੋਂ ਡਰ ਲੱਗਦਾ ਆ, ਅਗਰ ਤੁਹਾਨੂੰ ਮਸੀਹੀ ਚਾਲ ਚੱਲਣ ਅਪਣਾਉਣ ਦੇ ਵਿੱਚ ਸ਼ਰਮ ਆਉਂਦੀ ਆ, ਇਹਦਾ ਮਤਲਬ ਅਜੇ ਤੁਸੀਂ ਗੁਲਾਮੀ ਦੇ ਬੰਧਨਾਂ ਦੇ ਵਿੱਚ ਹੋ। ਇਹਦਾ ਮਤਲਬ ਅਜੇ ਤੱਕ ਤੁਹਾਡੀਆਂ ਸੋਚਾਂ ਆਜ਼ਾਦ ਨਹੀਂ ਹੋਈਆਂ, ਇਹ ਸੋਚਾਂ ਕਿਸੇ ਹੋਰ ਚੀਜ਼ ਦੀ ਗ੍ਰਿਫਤ ਦੇ ਵਿੱਚ ਆ। ਅਜੇ ਇਹਨਾਂ ਸੋਚਾਂ ਦੇ ਉੱਤੇ ਹੋਰ ਕਿਸੇ ਚੀਜ਼ ਦਾ ਕਬਜ਼ਾ ਆ। ਪਰ ਜਿੱਦਣ ਤੁਹਾਡੇ ਅੰਦਰ ਪਰਮੇਸ਼ਵਰ ਦਾ ਆਤਮਾ ਆ ਗਿਆ, ਤੁਸੀਂ ਐਨ ਆਜ਼ਾਦ ਹੋ ਜਾਣਾ। ਉਦਣ ਤੁਹਾਨੂੰ ਜੀਣ ਦਾ ਸਵਾਦ ਆ ਜਾਣਾ, ਉਦਣ ਤੁਹਾਨੂੰ ਜੀਣ ਦਾ ਆਨੰਦ ਆ ਜਾਣਾ, ਉਦਣ ਤੁਹਾਨੂੰ ਪਤਾ ਲੱਗੂ ਆਜ਼ਾਦੀ ਹੈ ਕੀ। ਉਦਣ ਤੁਹਾਨੂੰ ਸ਼ਰਮ ਨਹੀਂ ਆਉਣੀ ਕਿ ਕੋਈ ਤੁਹਾਨੂੰ ਕਹਿੰਦਾ, "ਲੈ, ਇਹਨੇ ਧਰਮ ਬਦਲ ਲਿਆ।" ਧਰਮ ਕੋਈ ਬਦਲੇ ਜਾਣ ਵਾਲੀ ਚੀਜ਼ ਨਹੀਂ ਆ। ਧਰਮ ਕੋਈ ਕੱਪੜਾ ਲੀੜਾ ਥੋੜ੍ਹੀ ਆ, ਜਦੋਂ ਮਰਜ਼ੀ ਕੋਈ ਬਦਲ ਲੇ। ਜਦ ਪਰਮੇਸ਼ਵਰ ਇੱਕ ਆ, ਤਾਂ ਧਰਮ ਵੱਖਰੇ ਕਿੱਦਾਂ ਹੋ ਸਕਦੇ ਆ? ਅਗਰ ਅੱਜ ਵੀ ਤੁਹਾਨੂੰ ਲੱਗਦਾ ਆ ਕਿ ਪਰਮੇਸ਼ਵਰ ਇੱਕ ਆ, ਪਰ ਉਹਦੇ ਧਰਮ ਵੱਖਰੇ ਆ, ਫਿਰ ਵੀ ਤੁਸੀਂ ਗੁਲਾਮ ਹੋ। ਫਿਰ ਵੀ ਇਹਦਾ ਮਤਲਬ ਤੁਹਾਡੇ ਉੱਤੇ ਕਿਸੇ ਹੋਰ ਚੀਜ਼ ਦਾ ਕਬਜ਼ਾ ਆ, ਜਿਹੜੀਆਂ ਤੁਹਾਡੀਆਂ ਸੋਚਾਂ ਨੂੰ ਆਜ਼ਾਦ ਨਹੀਂ ਹੋਣ ਦਿੰਦੀ। ਅਗਰ ਤੁਹਾਨੂੰ ਅੱਜ ਵੀ ਚੰਗਾ ਕੰਮ ਕਰਨ ਲੱਗਿਆਂ ਸੰਗ ਆਉਂਦੀ ਆ, ਕਿਸੇ ਦੇ ਸਾਹਮਣੇ ਹਾਲੇਲੂਇਆ ਕਹਿਣ ਲੱਗਿਆਂ ਸੰਗ ਆਉਂਦੀ ਆ, ਜੈ ਮਸੀਹ ਦੀ ਕਹਿਣ ਲੱਗਿਆਂ ਸੰਗ ਆਉਂਦੀ ਆ, ਯਿਸੂ ਮਸੀਹ ਦਾ ਨਾਮ ਲੈਣ ਲੱਗਿਆਂ ਸੰਗ ਆਉਂਦੀ ਆ, ਪਵਿੱਤਰ ਬਾਈਬਲ ਨੂੰ ਹੱਥ ਵਿੱਚ ਫੜਨ ਲੱਗਿਆਂ ਸੰਗ ਆਉਂਦੀ ਆ, ਪਰ ਸ਼ਰਾਬ ਦੀ ਮੇਜ਼ ਤੇ ਬਹਿਣ ਲੱਗਿਆਂ ਸੰਗ ਨਹੀਂ ਆਉਂਦੀ, ਧੀਆਂ ਭੈਣਾਂ ਨੂੰ ਨੱਚਦਿਆਂ ਦੇਖਣ ਲੱਗਿਆਂ ਸੰਗ ਨਹੀਂ ਆਉਂਦੀ, ਟੈਲੀਵਿਜ਼ਨ ਦੇ ਉੱਤੇ ਗੰਦੀਆਂ ਮੰਦੀਆਂ ਚੀਜ਼ਾਂ ਦੇਖਣ ਤੋਂ ਸੰਗ ਨਹੀਂ ਆਉਂਦੀ, ਗੰਦਾ ਸੰਗੀਤ ਘਰ ਵਿੱਚ ਚਲਾਉਣ ਤੋਂ ਸੰਗ ਨਹੀਂ ਆਉਂਦੀ, ਤਾਂ ਫਿਰ ਤੁਸੀਂ ਹਾਲੇ ਪਰਮੇਸ਼ਵਰ ਦੇ ਆਤਮਾ ਤੋਂ ਕੋਹਾਂ ਦੂਰ ਹੋ, ਅਜੇ ਤੁਸੀਂ ਗੁਲਾਮੀ ਦੇ ਵਿੱਚ ਹੀ ਹੋ।
ਕਿਉਂਕਿ ਜਿੱਦਣ ਪਰਮੇਸ਼ਵਰ ਦਾ ਆਤਮਾ ਤੁਹਾਡੇ ਜੀਵਨ ਦੇ ਵਿੱਚ ਪ੍ਰਵੇਸ਼ ਕਰ ਗਿਆ, ਤੁਹਾਨੂੰ ਉਦਣ ਆਜ਼ਾਦੀ ਮਿਲਣੀ ਆ। ਔਰ ਫਿਰ ਜਿੱਦਣ ਤੁਹਾਨੂੰ ਆਜ਼ਾਦੀ ਮਿਲ ਗਈ, ਤੁਹਾਨੂੰ ਉਦਣ ਪਤਾ ਲੱਗਣਾ ਕਿ ਖੁੱਲ੍ਹ ਕੇ ਸਾਹ ਕਿੱਦਾਂ ਆਉਂਦਾ ਆ। ਉਦਣ ਤੁਹਾਨੂੰ ਫੀਲ ਹੋਣਾ ਕਿ ਆਜ਼ਾਦੀ ਹੁੰਦੀ ਕੀ ਆ। ਜਦੋਂ ਤੁਸੀਂ ਅਜੇ ਵੀ ਦੂਜਿਆਂ ਤੋਂ ਝੁੰਡ ਕੱਢ ਕੇ ਕਿ ਕਿਤੇ ਇਹਨੂੰ ਪਤਾ ਨਾ ਲੱਗ ਜਵੇ ਇਹ ਗਿਰਜੇ ਨੂੰ ਜਾ ਰਹੀ ਆ, ਚਰਚ ਨੂੰ ਜਾ ਰਹੀ ਆ, ਹੱਲੇ ਵੀ ਝੂਠ ਬੋਲ ਕੇ ਮੈਂ ਅਫਸੋਸ ਕਰਨ ਚੱਲੀ ਆ, ਮੈਂ ਦਵਾਈ ਲੈਣ ਚੱਲੀ ਆ, ਮੈਂ ਕੰਮ ਨੂੰ ਚੱਲੀ ਆ ਕਹਿ ਕੇ ਆਉਣਾ ਪੈਂਦਾ, ਹੱਲੇ ਤੁਹਾਨੂੰ ਕੋਈ ਆਜ਼ਾਦੀ ਦਾ ਆਨੰਦ ਨਹੀਂ ਆ। ਜਿੱਦਣ ਤੁਹਾਡੇ ਅੰਦਰੋਂ ਇਹ ਚੀਜ਼ਾਂ ਨਿਕਲ ਗਈਆਂ, ਡਰ ਨਿਕਲ ਗਿਆ, ਉਦਣ ਤੁਸੀਂ ਆਜ਼ਾਦ ਹੋ। ਅਸਲੀ ਆਨੰਦ ਤੁਹਾਨੂੰ ਪਰਮੇਸ਼ਵਰ ਦੇ ਮੰਨਣ ਦਾ ਉਦਣ ਆਉਣਾ ਆ। ਉਸ ਤੋਂ ਪਹਿਲਾਂ ਅਜੇ ਤੁਸੀਂ ਗੁਲਾਮ ਹੋ। ਤੇ ਯਾਦ ਰੱਖਿਓ, ਪਰਮੇਸ਼ਵਰ ਨੇ ਸਾਨੂੰ ਡਰ ਦਾ ਨਹੀਂ, ਦਲੇਰੀ ਦਾ ਆਤਮਾ ਦਿੱਤਾ ਆ। ਹਾਲੇਲੂਇਆ। ਜਿਹਦੇ ਅੰਦਰ ਡਰ ਆ ਨਾ, ਮਨੁੱਖਾਂ ਦਾ ਡਰ, ਬੇਇੱਜ਼ਤੀ ਹੋਣ ਦਾ ਡਰ, ਉਹ ਅਜੇ ਗੁਲਾਮੀ ਵਿੱਚ ਹੀ ਆ। ਇੱਕੋ ਹੀ ਡਰ ਆਪਣੇ ਜੀਵਨ ਦੇ ਵਿੱਚ ਰੱਖੋ, ਪਰਮੇਸ਼ਵਰ ਦਾ ਡਰ। ਹਾਲੇਲੂਇਆ। ਕਿਉਂਕਿ ਉਹਦਾ ਡਰ ਸਾਨੂੰ ਅਕਲ ਦਿੰਦਾ ਆ, ਉਹਦਾ ਡਰ ਸਾਨੂੰ ਜੀਵਨ ਦਿੰਦਾ ਆ, ਉਹਦਾ ਡਰ ਹੀ ਸਾਨੂੰ ਆਜ਼ਾਦੀ ਦਿੰਦਾ ਆ। ਹਾਲੇਲੂਇਆ। ਜੀਵਨ ਦੇ ਵਿੱਚ ਇੱਕੋ ਹੀ ਡਰ ਕਾਫੀ ਆ, ਤੇ ਜਿਹਦੇ ਅੰਦਰ ਉਹਦਾ ਡਰ ਆ, ਫਿਰ ਉਹ ਪਾਪ ਵੀ ਨਹੀਂ ਕਰਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਦੀ ਧੀ ਭੈਣ ਨੂੰ ਗਲਤ ਨਜ਼ਰ ਨਾਲ ਵੀ ਨਹੀਂ ਦੇਖਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਲੜਾਈ ਝਗੜਿਆਂ ਦੇ ਚੱਕਰ ਵਿੱਚ ਵੀ ਨਹੀਂ ਪੈਂਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਨੂੰ ਮਾੜਾ ਵੀ ਨਹੀਂ ਕਹਿੰਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਦੇ ਰਾਹ ਦੀ ਰੁਕਾਵਟ ਨਹੀਂ ਬਣਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਵਿਧਵਾ ਦਾ ਹੱਕ ਨਹੀਂ ਖੋਹ ਕੇ ਖਾਂਦਾ। ਜਿਹਦੇ ਅੰਦਰ ਉਹਦਾ ਡਰ ਆ, ਉਹ ਕਿਸੇ ਯਤੀਮ ਦੀ ਜ਼ਮੀਨ ਦੇ ਉੱਤੇ ਕਬਜ਼ਾ ਨਹੀਂ ਕਰਦਾ। ਉਹਦਾ ਡਰ ਇਨਸਾਨ ਨੂੰ ਇਨਸਾਨ ਬਣਾਉਂਦਾ ਆ। ਹਾਲੇਲੂਇਆ। ਇਸ ਲਈ ਉਹਦਾ ਹੀ ਡਰ ਆਪਣੇ ਅੰਦਰ ਰੱਖੋ। ਉਹਦਾ ਡਰ ਤੁਹਾਨੂੰ ਤੁਹਾਡੇ ਰਿਸ਼ਤਿਆਂ ਵਿੱਚ ਰਹਿਣ ਦੀ ਮਰਿਆਦਾ ਸਿਖਾਉਂਦਾ ਆ। ਇਨਸਾਨਾਂ ਦੇ ਡਰ ਦੇ ਨਾਲੋਂ ਪਰਮੇਸ਼ਵਰ ਦਾ ਡਰ ਮੰਨਣਾ ਜਿਹੜਾ ਆ, ਉਹ ਭਲਾ ਆ। ਹਾਲੇਲੂਇਆ। ਆਓ ਦੇਖਦੇ ਹਾਂ ਯੋਹੰਨਾ ਦੀ ਕਿਤਾਬ, ਉਹਦਾ 8 ਨੰਬਰ ਅਧਿਆਇ, ਉਹਦੀ 32 ਨੰਬਰ ਪੰਕਤੀ। ਇੱਥੇ ਵਚਨ ਦੇ ਵਿੱਚ ਲਿਖਿਆ, "ਔਰ ਸੱਚਾਈ ਨੂੰ ਜਾਣੋਗੇ ਅਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ।" ਅਗਰ ਆਜ਼ਾਦੀ ਦੇ ਵਿੱਚ ਆਉਣਾ ਆ, ਤੇ ਫਿਰ ਸੱਚਾਈ ਨੂੰ ਜਾਣਨਾ ਬਹੁਤ ਜ਼ਰੂਰੀ ਆ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਚੀਜ਼ਾਂ ਨੂੰ ਪੜ੍ਹਦੇ ਵੀ ਆ, ਸੁਣਦੇ ਵੀ ਆ, ਪਰ ਉਹ ਜੋ ਪੜ੍ਹ ਰਹੇ ਨਾ ਉਹਨਾਂ ਨੂੰ ਉਸ ਚੀਜ਼ ਦੀ ਸੱਚਾਈ ਦਾ ਪਤਾ ਆ, ਨਾ ਜੋ ਸੁਣ ਰਹੇ ਨਾ ਉਹਦੀ ਸੱਚਾਈ ਦਾ ਪਤਾ। ਜਦ ਤੱਕ ਤੁਹਾਨੂੰ ਕਿਸੇ ਚੀਜ਼ ਦੀ ਸੱਚਾਈ ਦਾ ਨਹੀਂ ਪਤਾ, ਉਦੋਂ ਤੱਕ ਤੁਸੀਂ ਉਹਨੂੰ ਸਮਝ ਨਹੀਂ ਸਕੋਗੇ।
ਔਰ ਵਚਨ ਵਿੱਚ ਲਿਖਿਆ, ਸੱਚਾਈ ਨੂੰ ਜਾਣੋ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਜਦੋਂ ਤੱਕ ਇੱਕ ਚਮਕਣ ਵਾਲੀ ਹਰੇਕ ਚੀਜ਼ ਨੂੰ ਤੁਸੀਂ ਸੋਨਾ ਸਮਝੋਗੇ, ਤੁਸੀਂ ਆਜ਼ਾਦ ਨਹੀਂ ਆ, ਕਿਉਂਕਿ ਤੁਸੀਂ ਇੱਕ ਵਹਿਮ ਦੇ ਵਿੱਚ ਆ। ਤੁਹਾਨੂੰ ਲੱਗਦਾ ਕਿ ਉਹ ਬਹੁਤ ਸਾਰਾ ਸੋਨਾ ਆ, ਪਰ ਲੋੜ ਪੈਣ ਤੇ ਉਹ ਪਿੱਤਲ ਵੀ ਹੋ ਸਕਦਾ ਜਿਹੜਾ ਚੰਗੇ ਤਰੀਕੇ ਨਾਲ ਮਾਂਜਿਆ ਹੋਇਆ ਹੋਵੇ। ਤੇ ਫਿਰ ਜਦੋਂ ਤੁਹਾਡਾ ਉਹ ਭੁਲੇਖਾ ਟੁੱਟੂਗਾ, ਫਿਰ ਤੁਹਾਨੂੰ ਬਹੁਤ ਠੋਕਰ ਲੱਗੂਗੀ। ਪਰ ਜੇ ਤੁਹਾਨੂੰ ਪਹਿਲਾਂ ਹੀ ਪਤਾ ਆ ਕਿ ਉਹ ਪਿੱਤਲ ਆ, ਤੇ ਤੁਹਾਨੂੰ ਲੋੜ ਵੇਲੇ ਜੋ ਚਾਹੀਦਾ ਤੁਸੀਂ ਉਹਦਾ ਇੰਤਜ਼ਾਮ ਪਹਿਲਾਂ ਹੀ ਕਰ ਲਓਗੇ। ਹਾਲੇਲੂਇਆ। ਸੱਚਾਈ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਵਚਨ ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਰਾਹ, ਸੱਚਾਈ ਤੇ ਜੀਵਨ ਮੈਂ ਹਾਂ। ਇਸ ਲਈ ਸੱਚਾਈ ਨੂੰ ਜਾਣੋ, ਕਿਉਂਕਿ ਪਰਮੇਸ਼ਵਰ ਸੱਚਾਈ ਆ। ਹਾਲੇਲੂਇਆ। ਯਿਸੂ ਮਸੀਹ ਸੱਚ ਆ। ਹਾਲੇਲੂਇਆ। ਯਿਸੂ ਮਸੀਹ ਕੋਈ ਮਿਥਿਹਾਸ ਨਹੀਂ ਆ, ਇਤਿਹਾਸ ਆ। ਇਹ ਜਿਹੜੀ ਬੁੱਕ ਆ ਨਾ, ਹੋਲੀ ਬੁੱਕ, ਹੋਲੀ ਬਾਈਬਲ, ਇਹ ਬੁੱਕ ਆਫ ਲਾਅ ਆ। ਔਰ ਇਹ ਆਤਮਾ ਦਾ ਲਾਅ, ਇਹ ਕਾਨੂੰਨ ਦੀ ਕਿਤਾਬ ਆ ਜੋ ਸਾਡੇ ਆਤਮਾ ਦਾ ਕਾਨੂੰਨ ਆ। ਇਸ ਕਾਨੂੰਨ ਦੇ ਨਾਲ ਨਾਲ ਜਿਸ ਦੇਸ਼ ਵਿੱਚ ਵਸੀਏ ਨਾ, ਉਸ ਦੇਸ਼ ਦੇ ਕਾਨੂੰਨ ਦਾ ਪਤਾ ਹੋਣਾ ਵੀ ਬਹੁਤ ਜ਼ਰੂਰੀ ਹੈ। ਤੇ ਜਿਹੜੇ ਦੇਸ਼ 'ਚ ਆਪਾਂ ਰਹਿੰਦੇ ਆ, ਇੰਡੀਆ, ਭਾਰਤ ਦੇਸ਼, ਇਸ ਦੇਸ਼ ਦਾ ਜਿਹੜਾ ਸੰਵਿਧਾਨ ਆ, ਜਿਹੜਾ ਲਾਅ ਆ, ਉਹਦਾ ਆਰਟੀਕਲ 25 ਟੂ 28, 25 ਤੋਂ ਲੈ ਕੇ 28 ਆਰਟੀਕਲ ਤੱਕ ਜ਼ਰੂਰ ਪੜ੍ਹਿਓ ਜਾਂ ਆਪਣੇ ਜਵਾਕਾਂ ਨੂੰ ਕਹੋ ਤੁਹਾਨੂੰ ਪੜ੍ਹ ਕੇ ਸੁਣਾਉਣ। ਹਰ ਮਨੁੱਖ ਨੂੰ ਆਪਣੀ ਮਰਜ਼ੀ ਦੇ ਨਾਲ ਆਪਣੀ ਨਿਹਚਾ ਕਿਸ ਧਰਮ ਦੇ ਵਿੱਚ ਲੈ ਕੇ ਜਾਣੀ ਆ, ਪੂਰੀ ਸੁਤੰਤਰਤਾ ਦੇ ਨਾਲ ਅਧਿਕਾਰ ਦਿੱਤਾ ਗਿਆ ਹੈ। ਅਗਰ ਕੋਈ ਮਸੀਹੀ ਪ੍ਰਚਾਰਕ ਕਿਸੇ ਹੋਰ ਵਿਸ਼ਵਾਸ ਦੇ ਵਿਰੁੱਧ ਬੋਲਦੇ ਆ, ਬਿਲਕੁਲ ਗਲਤ ਗੱਲ ਆ, ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ। ਪਰ ਅੱਜ ਸ਼ਰੇਆਮ ਪਵਿੱਤਰ ਬਾਈਬਲ ਦੇ ਵਿਰੁੱਧ ਪ੍ਰਚਾਰ ਕੀਤਾ ਜਾ ਰਿਹਾ ਆ, ਪਰ ਉਹਨਾਂ ਲੋਕਾਂ ਨੂੰ ਰੋਕਿਆ ਨਹੀਂ ਜਾ ਰਿਹਾ। ਇਸ ਲਈ ਤੁਸੀਂ ਆਸ ਨਾ ਰੱਖੋ ਤੁਹਾਡੀ ਪ੍ਰੋਟੈਕਸ਼ਨ ਦੇ ਲਈ ਕੋਈ ਆਊਗਾ, ਤੁਹਾਡੇ ਬਚਾਓ ਲਈ ਕੋਈ ਆਊਗਾ। ਵਚਨ ਦੇ ਵਿੱਚ ਲਿਖਿਆ, ਮਨੁੱਖਾਂ ਉੱਤੇ ਭਰੋਸਾ ਰੱਖਣ ਨਾਲੋਂ ਯਹੋਵਾ ਦੇ ਉੱਤੇ ਭਰੋਸਾ ਰੱਖਣਾ ਭਲਾ ਆ। ਇਸ ਲਈ ਆਪਣਾ ਭਰੋਸਾ ਪਰਮੇਸ਼ਵਰ ਤੇ ਰੱਖਣਾ ਸ਼ੁਰੂ ਕਰ ਦਿਓ। ਦਲੇਰ ਹੋ ਜਾਓ, ਪਰਮੇਸ਼ਵਰ ਦੇ ਨਾਮ ਦੇ ਝੰਡਿਆਂ ਨੂੰ ਉੱਚੇ ਕਰੋ, ਖੁੱਲ੍ਹ ਦਿਲੀ ਦੇ ਨਾਲ ਵਚਨ ਪੜ੍ਹੋ, ਖੁੱਲ੍ਹ ਦਿਲੀ ਦੇ ਨਾਲ ਵਚਨ ਦਾ ਪ੍ਰਚਾਰ ਕਰੋ, ਖੁੱਲ੍ਹ ਦਿਲੀ ਦੇ ਨਾਲ ਪਰਮੇਸ਼ਵਰ ਦੀ ਸਿਫਤ ਸਲਾਹ ਕਰੋ। ਸ਼ਰੇਆਮ ਡੰਕੇ ਦੀ ਚੋਟ ਨਾਲ ਚਰਚ ਤੇ ਆਓ। ਕੋਈ ਸੰਵਿਧਾਨਕ ਤੌਰ ਤੇ, ਕੋਈ ਕਾਨੂੰਨੀ ਤੌਰ ਤੇ ਤੁਹਾਨੂੰ ਰੋਕ ਨਹੀਂ ਸਕਦਾ। ਹਾਲੇਲੂਇਆ।
ਮੁੱਚ ਪਰਮੇਸ਼ਵਰ ਦੀ ਦਾਸੀ ਨੇ ਕਿੰਨੇ ਪਿਆਰ ਨਾਲ, ਕਿੰਨੇ ਵਧੀਆ ਤਰੀਕੇ ਨਾਲ ਉਹਨਾਂ ਨੇ ਸਮਝਾਇਆ ਕਿ ਸਾਡਾ ਅਧਿਕਾਰ ਆ, ਕੋਈ ਵੀ ਸਾਨੂੰ ਰੋਕ ਨਹੀਂ ਸਕਦਾ ਚਰਚ ਆਉਣ ਤੋਂ। ਸਾਨੂੰ ਚਰਚ ਜ਼ਰੂਰ ਜਾਣਾ ਚਾਹੀਦਾ। ਡਰ ਦੇ ਵਿੱਚ ਨਹੀਂ, ਪਰਮੇਸ਼ਵਰ ਦਾ ਭੈ, ਜਿਹੜੇ ਪਰਮੇਸ਼ਵਰ ਦਾ ਭੈ ਮੰਨਦੇ ਆ, ਬਾਈਬਲ ਨੂੰ ਪੜ੍ਹਦੇ, ਉਹਨਾਂ ਨੂੰ ਪਤਾ ਕਿ ਵਚਨ ਦੇ ਵਿੱਚ ਕੀ ਲਿਖਿਆ ਹੋਇਆ। ਇਹ ਜਿਹੜੇ ਦੂਸਰੇ ਲੋਕ ਆਉਂਦੇ ਆ, ਰੋਕਦੇ ਆ, ਉਹਨਾਂ ਨੇ ਤੇ ਇਹ ਗੱਲਾਂ ਲਾਉਣੇ, ਦੋਸ਼ ਲਾਉਣੇ ਹੀ ਲਾਉਣੇ ਆ। ਲੇਕਿਨ ਤੁਸੀਂ ਜਦੋਂ ਪ੍ਰਾਰਥਨਾ ਵਿੱਚ ਵੱਧਦੇ ਜਾਓਗੇ, ਤੁਸੀਂ ਕਦੇ ਵੀ ਨਾ ਡਰੋ। ਆਪਣੇ ਬੱਚਿਆਂ ਨੂੰ, ਆਪਣੇ ਆਪ ਨੂੰ ਚਰਚ ਦੇ ਵਿੱਚ ਜ਼ਰੂਰ ਲੈ ਕੇ ਜਾਓ, ਡਰੋ ਨਾ, ਕਿਉਂਕਿ ਪਰਮੇਸ਼ਵਰ ਤੁਹਾਡੇ ਅੰਗ ਸੰਗ ਰਹਿੰਦਾ ਵਾ। ਔਰ ਇਹ ਲੋਕ ਵੀ ਕੁਛ ਨਹੀਂ ਕਰ ਸਕਣਗੇ, ਸਿਰਫ ਰੌਲਾ ਪਾ ਸਕਦੇ, ਹੋਰ ਕੁਛ ਨਹੀਂ ਕਰ ਸਕਦੇ ਇਹ, ਕਿਉਂਕਿ ਉਹਨਾਂ ਨੂੰ ਸਿਖਾਇਆ ਹੀ ਇਹੀ ਕੁਛ ਜਾਂਦਾ ਵਾ। ਜੇ ਉਹ ਮਤਲਬ ਕਿ ਧਰਮ ਕੋਈ ਕੀ ਹੁੰਦਾ ਵਾ, ਕੋਈ ਧਰਮ ਨਹੀਂ ਬਦਲਦਾ, ਸਿਰਫ ਇਹ ਆਪਣਾ ਅਧਿਕਾਰ ਵਾ, ਅਸੀਂ ਕਿਹਨੂੰ ਮੰਨਣਾ ਚਾਹੁੰਦੇ ਹਾਂ, ਕਿਹਨੂੰ ਨਹੀਂ ਮੰਨ ਸਕਦੇ। ਅਸੀਂ ਪਰਮੇਸ਼ਵਰ ਨੂੰ ਮੰਨਦੇ ਆ, ਜਿਹਨੇ ਇਸ ਧਰਤੀ ਨੂੰ ਬਣਾਇਆ, ਆਕਾਸ਼ ਨੂੰ ਬਣਾਇਆ ਵਾ, ਜਿਹਨੇ ਇਸ ਸ੍ਰਿਸ਼ਟੀ ਵਿੱਚ ਪੂਰਾ ਸਭ ਕੁਝ ਬਣਾਇਆ ਵਾ। ਬਾਈਬਲ ਦੇ ਵਿੱਚ ਸਭ ਕੁਝ ਲਿਖਿਆ ਹੋਇਆ ਵਾ। ਇਸ ਕਰਕੇ ਸਾਡਾ ਅਧਿਕਾਰ ਵਾ, ਅਸੀਂ ਜਿਸ ਪਰਮੇਸ਼ਵਰ ਨੂੰ ਮੰਨਣਾ ਚਾਹੋ, ਉਸ ਨੂੰ ਅਸੀਂ ਮੰਨ ਸਕਦੇ ਹੈਗੇ ਆ। ਤੇ ਇਸ ਕਰਕੇ ਪ੍ਰਭੂ ਦੀ ਦਾਸੀ ਦੇ ਔਰ ਵੀ ਪਰਮੇਸ਼ਵਰ ਔਰ ਵੀ ਬੜ੍ਹਾਏ ਔਰ ਆਪ ਸਭ ਕੋ ਵੀ ਬਰਕਤ ਔਰ ਆਸ਼ੀਸ਼ ਮਿਲੇ। ਬਹੁਤ ਬਹੁਤ ਧੰਨਵਾਦ ਮੇਰੀ ਇਸ ਵੀਡੀਓ ਨੂੰ ਪੂਰਾ ਦੇਖਣ ਲਈ। ਔਰ ਮੈਂ ਹੋਰ ਵੀ ਵੀਡੀਓਜ਼ ਲੈ ਕੇ ਆਉਂਦੀ ਰਹੂੰਗੀ, ਉਹ ਗੱਲਾਂ ਲੈ ਕੇ ਆਉਂਦੀ ਰਹੂੰਗੀ ਜੋ ਮਤਲਬ ਕਿ ਇਸ, ਹੈ ਨਾ, ਪ੍ਰਚਾਰ ਦੇ ਰਾਹੀਂ ਤੁਸੀਂ ਸਮਝ ਜਾਓਗੇ ਕਿ ਕਿਸ ਤਰ੍ਹਾਂ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਸਿਖਾਇਆ ਜਾਵੇਗਾ। ਔਰ ਮੇਰੇ ਚੈਨਲ ਦੇ ਤੁਸੀਂ ਨਏ ਹੋ ਤਾਂ ਪਲੀਜ਼ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਲੈਣਾ। ਔਰ ਮੇਰੇ ਚੈਨਲ ਨੂੰ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ। और मेरी तरफ से सबको प्यार भरी जय मसीह की। आमीन।